ਹਾਂਜੀ ਮਾਲਕੋ, ਬਈ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਿੱਠਾਪੁਰ, ਜਲੰਧਰ। ਤੇ ਮਿੱਠਾਪੁਰ ਨੇ ਭਾਰਤ ਨੂੰ ਮੰਨੇ ਪਰਮੰਨੇ ਹਾਕੀ ਪਲੇਅਰ ਦਿੱਤੇ ਹੈ। ਉਹਨਾਂ ਵਿੱਚੋਂ ਮਨਪ੍ਰੀਤ ਸਿੰਘ ਸਾਹਿਬ, ਜੋ ਪੰਜਾਬ ਦੇ ਸ਼ੇਰ ਹੈ, ਉਹਨਾਂ ਨੇ ਉਹ ਕੀਰਤੀਮਾਨ ਸਥਾਪਿਤ ਕਰਤਾ ਜਿਹੜੇ ਗਿਣਵੇਂ ਚੁਣਵੇਂ ਖਿਡਾਰੀਆਂ ਨੂੰ ਮਿਲਿਆ ਹੋਇਆ ਹੈ। ਚਾਰ ਓਲੰਪਿਕ ਤਾਂ ਪਹਿਲਾਂ ਹੀ ਖੇਡ ਚੁੱਕੇ ਹੋ, ਲੰਡਨ ਵਾਲਾ, ਰੀਓ ਵਾਲਾ, ਟੋਕੀਓ ਵਾਲਾ ਤੇ ਪੈਰਿਸ ਵਾਲਾ, ਤੇ ਹੁਣ ਤੁਸੀਂ 400 ਇੰਟਰਨੈਸ਼ਨਲ ਮੈਚ ਵੀ ਖੇਲ ਚੁੱਕੇ ਹੋ, ਜੋ ਕਿ ਦੁਨੀਆ ਵਿੱਚ ਸ਼ਾਇਦ ਅੱਠਵੇਂ ਪਲੇਅਰ ਬਣੇ ਹੈ ਜਿਨ੍ਹਾਂ ਨੇ 400 ਮੈਚਾਂ ਦਾ ਇਹ ਕੀਰਤੀਮਾਨ ਹਾਸਲ ਕੀਤਾ ਹੈ। ਤੇ ਜਿਹੜਾ ਤੁਹਾਡਾ ਤੀਜਾ ਓਲੰਪਿਕ ਸੀ ਟੋਕੀਓ ਵਾਲਾ, ਉਹਦੇ ਵਿੱਚ ਮਨਪ੍ਰੀਤ ਟੀਮ ਦੇ ਕੈਪਟਨ ਸੀ, ਇੰਡੀਅਨ ਟੀਮ ਦੇ, ਤੇ 40 ਸਾਲਾਂ ਬਾਅਦ ਆਪਾਂ ਜਿਹੜਾ ਓਲੰਪਿਕ ਮੈਡਲ ਜਿੱਤਿਆ ਹੈ, ਉਹ ਮਨਪ੍ਰੀਤ ਸਿੰਘ ਦੀ ਕੈਪਟਨਸੀ ਵਿੱਚ ਇੰਡੀਆ ਨੇ ਹਾਸਲ ਕੀਤਾ ਸੀ। 19 ਸਾਲ ਦੀ ਉਮਰ ਵਿੱਚ ਪਹਿਲਾ ਓਲੰਪਿਕ ਖੇਡਿਆ ਤੇ ਰੱਬ ਸੁੱਖ ਰੱਖੇ, ਹਲੇ ਪੰਜਵਾਂ ਵੀ LA ਵਿੱਚ ਤੁਹਾਡੀ ਉਡੀਕ ਕਰ ਰਿਹਾ ਹੈ। ਤੁਸੀਂ ਮੇਜਰ ਧਿਆਨ ਚੰਦ ਖੇਲ ਰਤਨ ਪੁਰਸਕਾਰ ਨਾਲ ਪਹਿਲਾਂ ਹੀ ਸਨਮਾਨਿਤ ਕੀਤੇ ਜਾ ਚੁੱਕੇ ਹੋ। ਦੋ ਦੋ ਏਸ਼ੀਅਨ ਗੇਮ ਗੋਲਡ ਹੈ, ਉਹ ਅੱਧਾ ਕੁ ਦਰਜਨ ਤੁਹਾਡੇ ਕੋਲ ਏਸ਼ੀਅਨ ਚੈਂਪੀਅਨਸ ਟਰਾਫੀ ਦੇ ਗੋਲਡ ਹੈ। ਤੇ ਸਭ ਤੋਂ ਵੱਡਾ ਜਿਹੜਾ ਗੋਲਡਨ ਮੋਮੈਂਟ ਹੁੰਦਾ ਨਾ, ਉਹ ਉਹ ਹੁੰਦਾ ਹੈ ਜਦੋਂ ਮਨਪ੍ਰੀਤ ਓਲੰਪਿਕ ਮੈਡਲ ਜਿੱਤ ਕੇ ਆਉਂਦੇ ਹੈ, ਆਪਣੀ ਮਾਤਾ ਜੀ ਦੇ ਗਲ ਵਿੱਚ ਪਾ ਕੇ ਉਹਨਾਂ ਦੀ ਝੋਲੀ ਵਿੱਚ, ਉਹਨਾਂ ਦੀ ਗੋਦੀ ਵਿੱਚ ਲੇਟ ਜਾਂਦੇ ਹੈ ਤੇ ਮਾਂ ਦਾ ਪਿਆਰ ਲੈਂਦੇ ਹੈ। ਉਮੀਦ ਕਰਦੇ ਹਾਂ ਕਿ ਮਨਪ੍ਰੀਤ ਨੂੰ ਐਸੇ ਤਰ੍ਹਾਂ ਹਾਕੀ ਫੈਨਸ ਦਾ ਪਿਆਰ ਮਿਲਦਾ ਰਹੇ ਤੇ ਐਸੇ ਤਰ੍ਹਾਂ ਉਹ ਦੇਸ਼ ਦਾ ਨਾਮ ਹੋਰ ਉੱਚਾ ਚੱਕਦੇ ਰਹਿਣ।